ਸਾਲ ਕੁ ਪਹਿਲੋਂ ਮੈਂ ਗਊਸ਼ਾਲਾ ਦੇ ਅੰਦਰ ਗਿਆ ਸੀ। ਆਪਾਂ ਕਿਸੇ ਨੂੰ ਕੁਛ ਨਹੀਂ ਕਿਹਾ, ਸਭ ਕੁਛ ਆਪਣੇ ਮਨ 'ਚ ਜ਼ਬਤ ਕਰਕੇ ਬਾਹਰ ਆ ਗਏ। ਸ਼ਹਿਰ ਦੇ ਵਿੱਚ ਇੱਕ ਅੱਛੇ ਢੰਗ ਨਾਲ ਸਾਫ਼ ਸੁਥਰੀ ਜਗ੍ਹਾ ਦੇ ਉੱਤੇ ਗਊਸ਼ਾਲਾ ਬਣਾਉਣ ਦਾ ਨਿਰਮਾਣ ਕਰਨਾ। ਫਿਰ ਮੇਰੇ ਮਨ 'ਚ ਪ੍ਰਭੂ ਨੇ ਆਪ ਖੁਦ ਰਾਤ ਸੁਪਨੇ 'ਚ ਆ ਕੇ ਮੈਨੂੰ ਕਿਹਾ ਕਿ ਤੂੰ ਸੁੱਤਾ ਹੀ ਰਹੇਂਗਾ ਸਾਰੀ ਜ਼ਿੰਦਗੀ, ਉੱਠ ਤੇ ਮੇਰੇ ਦਰਬਾਰ 'ਚ ਆ। ਮੈਂ ਦੁਆਰਕਾ ਭੇਟ ਜਾਣਾ, ਉਹ ਮੈਨੂੰ ਕਹਿੰਦੇ ਆ ਔਰ ਕਹਿੰਦੇ ਆ ਕਿ ਪੈਦਲ ਆ। ਉਹਨਾਂ ਨੇ ਇਹ ਲਫ਼ਜ਼ ਪੈਦਾ ਕੀਤੇ, ਕਹਿੰਦਾ कदम से कदम मिला के चला चल, रुकने में तेरी अब शान नहीं है। ਮੈਂ ਆਪ ਗੋਲਕ ਤਿਆਰ ਕਰਕੇ ਤੇ ਸ਼ਹਿਰ ਵਿੱਚ ਘੁਮਾਉਣੀ ਫੈਸਲਾ ਲਿਆ। ਉਹ ਇਸ ਕਰਕੇ ਲਿਆ ਫੈਸਲਾ ਕਿ ਹਰ ਇੱਕ ਇਨਸਾਨ ਦੇ ਚਾਹੇ 10 ਰੁਪਈਏ ਹੀ ਕਿਉਂ ਨਾ ਹੋਣ, ਉਹ ਪੈਣ।
ਤੁਸੀਂ ਦੇਖ ਰਹੇ ਹੋ Summer News ਔਰ ਮੈਂ ਜਸਪਾਲ ਸ਼ਰਮਾ। ਅੱਜ ਅਸੀਂ ਸਾਡੇ ਜੰਡਿਆਲਾ ਗੁਰੂ ਦੇ ਵਿੱਚ ਸਾਡੇ ਸਤਿਕਾਰਯੋਗ ਕੁਲਵੰਤ ਰਾਏ ਜੀ, ਜਿਨ੍ਹਾਂ ਨੇ ਇੱਕ ਬੜੀ ਸ਼ਰਧਾ ਭਾਵਨਾ ਦੇ ਨਾਲ ਇੱਕ ਬੀੜਾ ਚੁੱਕਿਆ ਵਾ, ਜਿਹੜਾ ਕਿ ਸਾਰੇ ਪੂਰੇ ਸ਼ਹਿਰ ਦੇ ਵਿੱਚੋਂ ਉਗਰਾਹੀ ਕਰਕੇ ਇੱਕ ਗਊਸ਼ਾਲਾ ਬਣਾਉਣੀ ਚਾਹੁੰਦੇ ਆ। ਔਰ ਅੱਜ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਉਹਨਾਂ ਦੇ ਮਨ ਵਿੱਚ ਇਹ ਵਿਚਾਰ ਆਇਆ। ਹਾਂਜੀ ਭਾਜੀ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਕੁਲਵੰਤ ਰਾਏ ਉਰਫ ਕਾਕਾ ਕੁਲਫੀ ਵਾਲਾ, son of Shri Omkarnath, freedom fighter.
Kulwant Rai ji, ਕਿਸ ਤਰ੍ਹਾਂ ਤੁਹਾਡੇ ਦਿਲ 'ਚ ਵਿਚਾਰ ਆਇਆ ਜਿਹੜੀ ਤੁਸੀਂ ਆਹ ਬੀੜਾ ਚੁੱਕਿਆ ਸ਼ਹਿਰ ਦੇ ਵਿੱਚ ਉਗਰਾਹੀ ਕਰਕੇ ਤੇ ਇੱਕ ਗਊਸ਼ਾਲਾ ਬਣਾਉਣ ਦਾ ਤੁਸੀਂ ਆਪਣੇ ਮਨ ਵਿੱਚ ਵਿਚਾਰ ਰੱਖਿਆ, ਇਹ ਸਾਰਾ ਦੱਸੋ ਵੀ ਕਿੱਦਾਂ ਤੁਹਾਡੇ ਦਿਲ 'ਚ ਆਈ ਇਹ ਗੱਲ?
ਬਸ ਮੈਂ ਸਹੀ ਗੱਲ ਜਿਹੜੀ ਆ ਉਹ ਇਹ ਆ ਕਿ ਮੈਂ ਕਦੀ ਗਊਸ਼ਾਲਾ ਨਹੀਂ ਗਿਆ ਅੰਦਰ।
ਹਾਂਜੀ।
ਇੱਕ ਵਾਰੀ ਅੱਜ ਤੋਂ ਕੋਈ ਸਾਲ ਕੁ ਪਹਿਲੋਂ ਮੈਂ ਗਊਸ਼ਾਲਾ ਦੇ ਅੰਦਰ ਗਿਆ ਸੀ। ਆਪਾਂ ਕਿਸੇ ਨੂੰ ਕੁਛ ਨਹੀਂ ਕਿਹਾ, ਸਭ ਕੁਛ ਆਪਣੇ ਮਨ 'ਚ ਜ਼ਬਤ ਕਰਕੇ ਬਾਹਰ ਆ ਗਏ ਤੇ ਮਨ ਦੇ ਵਿੱਚ ਫੈਸਲਾ ਕਰ ਲਿਆ, ਕਦੀ ਪਰਮਾਤਮਾ ਨੇ ਜੇ ਸ਼ਕਤੀ ਬਖਸ਼ੀ ਤੇ ਸ਼ਹਿਰ ਦੇ ਵਿੱਚ ਇੱਕ ਅੱਛੇ ਢੰਗ ਨਾਲ ਸਾਫ਼ ਸੁਥਰੀ ਜਗ੍ਹਾ ਦੇ ਉੱਤੇ ਗਊਸ਼ਾਲਾ ਬਣਾਉਣ ਦਾ ਨਿਰਮਾਣ ਕਰਨਾ ਔਰ ਮਰਨ ਤੋਂ ਪਹਿਲੋਂ ਇੱਕ ਇਹੋ ਜਿਹਾ ਗਊਸ਼ਾਲਾ ਦਾ ਇੱਕ ਦ੍ਰਿਸ਼ ਬਣਾ ਕੇ ਦੇਣਾ ਸ਼ਹਿਰ ਵਾਲਿਆਂ ਨੂੰ, ਸ਼ਹਿਰ ਵਾਲਿਆਂ ਦੇ ਹੀ ਸਹਿਯੋਗ ਨਾਲ। ਮੇਰੇ 'ਚ ਕੋਈ ਔਕਾਤ ਨਹੀਂ, ਮੇਰੇ ਕੋਲ ਕੋਈ ਪੈਸਾ ਨਹੀਂ, ਮੈਂ ਤੇ ਸਿਰਫ ਆਪਣੀ ਮਿਹਨਤ, ਜੀ ਜਾਨ, ਆਪਣੀ ਜ਼ਿੰਦਗੀ ਦਾ ਜੋ ਪਰਮਾਤਮਾ ਨੇ ਦਿੱਤੀ ਆ ਉਹਦਾ ਇੱਕ ਇੱਕ ਪਲ ਲਾ ਸਕਦਾ, ਇਸ ਤੋਂ ਵੱਧ ਮੈਂ ਕੁਛ ਨਹੀਂ ਕਰ ਸਕਦਾ। ਫਿਰ ਮੇਰੇ ਮਨ 'ਚ ਪ੍ਰਭੂ ਨੇ ਆਪ ਖੁਦ ਰਾਤ ਸੁਪਨੇ 'ਚ ਆ ਕੇ ਮੈਨੂੰ ਕਿਹਾ ਕਿ ਤੂੰ ਸੁੱਤਾ ਹੀ ਰਹੇਂਗਾ ਸਾਰੀ ਜ਼ਿੰਦਗੀ, ਉੱਠ ਤੇ ਮੇਰੇ ਦਰਬਾਰ 'ਚ ਆ। ਕਮ ਸੇ ਕਮ ਇਹ ਚੱਕਰ 10 10 12 ਦਿਨ ਚੱਲਦਾ ਰਿਹਾ। ਫਿਰ ਉਹਨਾਂ ਦੇ ਹੁਕਮ ਨੂੰ ਅਖੀਰ ਮੈਨੂੰ ਮੰਨਣਾ ਹੀ ਪਿਆ, ਜਦੋਂ ਰਾਤ ਨੂੰ ਰੋਜ਼ ਨੀਂਦ ਨਾ ਆਵੇ। ਫਿਰ ਮੈਂ ਆਪਣੇ ਪਰਿਵਾਰ ਸਾਰੇ ਨੂੰ ਕਹਿ ਦਿੱਤਾ ਕਿ ਮੈਂ ਦੁਆਰਕਾ ਭੇਟ ਜਾਣਾ, ਉਹ ਮੈਨੂੰ ਕਹਿੰਦੇ ਆ ਔਰ ਕਹਿੰਦੇ ਆ ਕਿ ਪੈਦਲ ਆ। ਮੈਂ 26 ਨਵੰਬਰ ਵਾਲੇ ਦਿਨ ਮਹੂਰਤ ਕਢਾਇਆ ਸੀ। ਉਸ ਦਿਨ ਫਿਰ ਮੈਂ ਇੱਥੋਂ ਆਪਣੇ ਬਾਜ਼ਾਰ 'ਚੋਂ ਹੀ ਸੰਕਲਪ ਲੈ ਕੇ, ਪਾਠ ਪੂਜਾ ਕਰਾ ਕੇ, ਫਿਰ ਮੈਂ ਉਹਦੇ ਆਸਰੇ, ਪ੍ਰਭੂ ਦੇ ਆਸਰੇ ਤੁਰ ਪਿਆ। ਲੇਕਿਨ ਮੈਨੂੰ ਆਪਣੇ ਮਨ ਵਿੱਚ ਫਿਰ ਵੀ ਮੈਨੂੰ ਵੀ ਡਰ ਸੀ ਕਿ ਮੈਂ ਤੇ ਕਦੀ 1 ਕਿਲੋਮੀਟਰ ਦੀ ਸਫ਼ਰ ਵੀ ਨਹੀਂ ਕੀਤਾ, ਕਦੀ ਸੈਰ ਵੀ ਨਹੀਂ ਕੀਤੀ, ਤੇ ਮੈਂ ਇੰਨੇ ਕਿਲੋਮੀਟਰ, 1800 ਕਿਲੋਮੀਟਰ ਮੈਂ ਕਿੱਦਾਂ ਚਲਾ ਜਾਊਂਗਾ? ਇੱਕ ਦਿਨ ਰਾਤ ਸਾਰੀ ਜਾਣ ਤੋਂ, ਜਦੋਂ ਸੰਕਲਪ ਲੈਣ ਦੀ ਤਰੀਕ ਨੇੜੇ ਆ ਗਈ, ਰਾਤ ਸਾਰੀ ਜਾਗਣਾ ਪਿਆ ਔਰ ਮਨ ਰੋਇਆ ਕਿ ਮੈਂ ਕਿਤੇ ਫੇਲ ਨਾ ਹੋ ਜਾਵਾਂ। ਫਿਰ ਪ੍ਰਭੂ ਨੇ ਮੇਰੇ ਮਨ ਦੇ ਵਿੱਚ ਲਫ਼ਜ਼ ਪੈਦਾ ਕੀਤੇ, ਜਿਨ੍ਹਾਂ ਨੇ ਮੈਨੂੰ ਬੜਾ ਉਤਸ਼ਾਹ ਦਿੱਤਾ। ਕਹਿੰਦਾ, ਉਹਨਾਂ ਨੇ ਇਹ ਲਫ਼ਜ਼ ਪੈਦਾ ਕੀਤੇ, ਕਹਿੰਦਾ, "कदम से कदम मिला के चला चल, रुकने में तेरी अब शान नहीं है, उसको दिल में बसा के चला चल, जिसके बिना पहचान नहीं है। कदम से कदम मिला के चला चल, रुकने में तेरी शान नहीं है।" ਪ੍ਰਭੂ ਨੇ ਮੈਨੂੰ ਇਸ਼ਾਰਾ ਦੇ ਦਿੱਤਾ, ਸੰਕਲਪ ਲੈ ਲਿਆ ਤੂੰ, ਮਨ ਦੇ ਵਿੱਚ ਲੈ ਲਿਆ ਜਾਂ ਜਨਤਾ ਸਾਹਮਣੇ ਲੈ ਲਿਆ, ਸੰਕਲਪ ਤੂੰ ਲੈ ਲਿਆ, ਹੁਣ ਤੂੰ ਰੁਕੇਗਾ ਤੇ ਤੇਰਾ ਜੀਣਾ ਹਰਾਮ ਹੋ ਜਾਊਗਾ। ਉਹਨਾਂ ਨੇ ਇਹ ਕਿਹਾ, "चलते चलते अगर गिर भी जाए तो उठकर चलने की कोशिश करना, रखेगा हिम्मत तो पाएगा मंजिल, रखेगा हिम्मत तो पाएगा मंजिल, जीते जी मर जाएगा वरना, कर तू भरोसा अपने प्रभु पर, कर तू भरोसा अपने प्रभु पर, दयावान है वो शैतान नहीं है। ਬਸ ਇਹਨਾਂ ਗੱਲਾਂ ਦੇ ਉੱਤੇ ਮਨ ਮੇਰੇ ਨੂੰ ਤਾਕਤ ਮਿਲ ਗਈ ਤੇ ਆਪਾਂ ਅਗਲੇ ਦਿਨ ਜਿੱਦਣ ਬਹਿਣਾ ਸੀ, ਸੰਕਲਪ ਲੈ ਕੇ ਘਰਦਿਆਂ ਨੂੰ ਰੋਂਦੇ ਕਲਪਦੇ ਛੱਡ ਕੇ ਤੇ ਆਪਾਂ ਨਿਕਲ ਗਏ।
ਆਪਣੀ ਗੱਲਬਾਤ ਨਾ ਜ਼ਿਆਦਾ ਲੰਮੀ ਹੋ ਜਾਣੀ ਹੈ, ਮੈਂ ਸ਼ਾਰਟਕਟ 'ਚ ਆਪਾਂ ਥੋੜ੍ਹੀ ਗੱਲ ਕਰਨੀ ਆ। ਇਹ ਕਿੰਨੇ ਦਿਨ ਤੋਂ ਤੁਸੀਂ ਇਹ ਜਿਹੜਾ ਆੜਾ ਬੀੜਾ ਚੁੱਕਿਆ ਤੁਸੀਂ ਸ਼ਹਿਰ ਵਿੱਚ ਉਗਰਾਹੀ ਕਰਨ ਦਾ, ਕਿੰਨੇ ਦਿਨ ਹੋ ਗਏ?
ਇਹ ਹੌਲੀ ਹੌਲੀ ਮੇਰੇ ਮਨ ਦੇ ਵਿੱਚ ਜਦੋਂ ਫੈਸਲਾ ਉੱਥੋਂ ਹੋ ਕੇ ਆ ਗਿਆ ਮੈਂ, ਫਿਰ ਬਸ ਅੰਦਰ ਘੁਲੀ ਜਾਵੇ ਕਿ ਕੋਈ ਐਸਾ ਕੰਮ ਕਰਾਂ ਜਿਹਦੇ ਨਾਲ ਜੀਵਨ ਨੂੰ ਇੱਥੇ ਮੈਨੂੰ ਦੁਕਾਨ ਤੇ ਆ ਕੇ ਮੇਰਾ ਜੀ ਨਾ ਲੱਗੇ।
ਅੱਛਾ ਜੀ।
ਗੱਦੀ ਤੇ ਨਹੀਂ ਬੈਠਾ ਜਾਂਦਾ, ਬਹੁਤ ਪਰੇਸ਼ਾਨੀ ਪੈਂਦੀ, ਲੱਤਾਂ ਐਉਂ ਕਰਦੀਆਂ ਕਿ ਹੁਣੇ ਤੁਰ ਕੇ ਕਿਸੇ ਪਾਸੇ ਨੂੰ ਨਿਕਲ ਜਾਵਾਂ, ਪ੍ਰਭੂ ਦੇ ਪੱਥ ਤੇ ਹੁਣੇ ਨਿਕਲ ਜਾਵਾਂ। ਫਿਰ ਆਪਣੇ ਆਪ ਨੂੰ ਬਹੁਤ ਸੰਗਠਨ ਦੇ ਵਿੱਚ ਲਿਆ ਕੇ ਆਪਣਾ ਅੱਛੀ ਤਰ੍ਹਾਂ ਮਨ ਨੂੰ ਫੈਸਲਾ ਕਰਕੇ ਤੇ ਪਰਿਵਾਰ ਵਿੱਚ ਗੱਲ ਕਰ ਦਿੱਤੀ ਕਿ ਮੈਂ ਇਹ ਚਾਹੁੰਦਾ ਕਿ ਗਊ ਸੇਵਾ ਦੇ ਵਿੱਚ ਆਪਣੀ ਜ਼ਿੰਦਗੀ ਬਤੀਤ ਕਰਾਂ ਔਰ ਮੇਰੇ ਕੋਲ ਕੋਈ ਪੈਸਾ ਨਹੀਂ ਕਿ ਜਿਹੜਾ ਮੈਂ ਆਪ ਇਹ ਸਾਰਾ ਕੰਮ ਕਰ ਸਕਾਂ। ਮੈਂ ਸ਼ਹਿਰ ਵਾਲਿਆਂ ਦੇ ਸਹਿਯੋਗ ਦੇ ਨਾਲ ਹੀ ਇਹ ਕੰਮ ਕਰਨਾ ਚਾਹੁੰਦਾ ਵਾਂ ਔਰ ਬਿਲਕੁਲ ਸਿਆਸਤ ਰਹਿਤ ਕੰਮ ਕਰਨਾ ਚਾਹੁੰਦਾ ਵਾਂ। ਇਸ ਕਰਕੇ ਮੈਂ ਆਪ ਗੋਲਕ ਤਿਆਰ ਕਰਕੇ ਤੇ ਸ਼ਹਿਰ ਵਿੱਚ ਘੁਮਾਉਣੀ ਫੈਸਲਾ ਲਿਆ। ਉਹ ਇਸ ਕਰਕੇ ਲਿਆ ਫੈਸਲਾ ਕਿ ਹਰ ਇੱਕ ਇਨਸਾਨ ਦੇ ਚਾਹੇ 10 ਰੁਪਈਏ ਹੀ ਕਿਉਂ ਨਾ ਹੋਣ, ਉਹ ਪੈਣ ਔਰ ਸਾਰਿਆਂ ਦੀ ਨੇਕ ਕਮਾਈ ਦੇ ਵਿੱਚੋਂ ਹਿੱਸਾ ਪਵੇ ਤੇ ਫਿਰ ਸ਼ਹਿਰ ਵਿੱਚ ਇੱਕ ਵੱਡੀ ਤੇ ਸਾਫ਼ ਸੁਥਰੀ ਗਊਸ਼ਾਲਾ ਤਿਆਰ ਹੋਵੇ। ਇਹਦੇ ਵਾਸਤੇ ਜੋ ਪਰਮਾਤਮਾ ਨੇ ਜ਼ਿੰਦਗੀ ਬਖਸ਼ੀ ਆ, ਪਤਾ ਨਹੀਂ ਕਿੰਨੀ ਆ, ਇਹ ਉਹੀ ਜਾਣਦਾ, ਲੇਕਿਨ ਮੈਨੂੰ ਇਹ ਵਿਸ਼ਵਾਸ ਆ ਜੇ ਉਹਨੇ ਸੰਕਲਪ ਦਿੱਤਾ ਵਾ ਤੇ ਓਨਾ ਚਿਰ ਮੈਨੂੰ ਉਹਨੂੰ ਜ਼ਿੰਦਗੀ ਦੇਣੀ ਹੀ ਪੈਣੀ ਆ ਜਿੰਨਾ ਚਿਰ ਇਹ ਸੰਕਲਪ ਪੂਰਾ ਨਹੀਂ ਹੁੰਦਾ।
ਕਿਸ ਤਰ੍ਹਾਂ ਦਾ ਸਹਿਯੋਗ, ਸ਼ਹਿਰ ਵਾਸੀਆਂ ਦਾ ਸਹਿਯੋਗ ਕਿਸ ਤਰ੍ਹਾਂ ਦਾ ਮਿਲਦਾ ਤੁਹਾਨੂੰ?
ਇਸੇ ਵਿਸ਼ਵਾਸ ਤੇ ਮੈਂ ਮੈਨੂੰ 90% ਸ਼ਹਿਰ ਵਾਸੀਆਂ ਦਾ ਸਹਿਯੋਗ ਆ ਜੀ। ਕੱਲਾ ਰੁਪਈਆਂ ਨਾਲ ਨਹੀਂ ਸਹਿਯੋਗ ਹੁੰਦਾ, ਕੋਈ ਚਾਹੇ 10 ਰੁਪਈਏ ਹੀ ਪਾਏ, ਚਾਹੇ 100 ਪਾਵੇ, ਕੋਈ 500 ਪਾਏ, ਚਾਹੇ 100 ਪਾਵੇ, ਕੋਈ 500 ਪਾਵੇ, 1000 ਪਾਵੇ। ਇੱਕ ਸ਼ਖਸ ਨੇ ਮੈਨੂੰ ਐਤਵਾਰ ਵਾਲੇ ਦਿਨ 31,000 ਰੁਪਈਆ ਵੀ ਪਾਇਆ, 5100 ਵੀ ਪਾਇਆ, 3100 ਵੀ ਪਾਇਆ। ਇਸ ਤਰ੍ਹਾਂ ਕਰਕੇ ਗੋਲਕ 'ਚ ਮੈਨੂੰ ਕਹਿੰਦੇ ਦੱਸੋ ਕਿੰਨੇ ਪੈਸੇ। ਮੈਂ ਕਿਹਾ ਮੈਂ ਕਿਸੇ ਨੂੰ ਵੀ ਨਹੀਂ ਕਹਿਣਾ ਕਿੰਨੇ ਪੈਸੇ, ਜਿੰਨੇ ਕਿਸੇ ਦਾ ਜੀ ਕਰਦਾ ਇਸ ਗੋਲਕ 'ਚ ਪਾਓ। ਔਰ ਇਹ ਗੋਲਕ ਹਰ ਮਹੀਨੇ ਐਸੇ ਹੀ ਚੌਂਕ ਦੇ ਵਿੱਚ, ਇੱਥੇ ਬਾਜ਼ਾਰ ਦੇ ਵਿੱਚ ਸਾਰਿਆਂ ਲੋਕਾਂ ਦੇ ਸਾਹਮਣੇ ਖੁੱਲ੍ਹੇਗੀ ਔਰ ਬਾਜ਼ਾਰ ਦੇ ਬੱਚੇ ਹੀ ਇਸ ਗੋਲਕ ਦੇ ਪੈਸਿਆਂ ਨੂੰ ਗਿਣਨਗੇ ਔਰ ਉਹ ਡਿਕਲੇਅਰ ਕਰ ਦਿੱਤਾ ਜਾਊਗਾ ਕਿ ਆ ਇੱਕ ਮਹੀਨੇ ਦੀ ਇੰਨੀ ਤਰੀਕ ਤੋਂ ਇੰਨੀ ਤਰੀਕ ਤੱਕ ਗੋਲਕ ਦੀ ਜਿਹੜੀ ਕਲੈਕਸ਼ਨ ਆ ਉਹ ਇੰਨੀ ਹੋਈ ਆ। ਉਹਦੇ ਮੁਤਾਬਕ ਅਸੀਂ ਜਗ੍ਹਾ 4-5 ਦੇਖੀਆਂ, ਉਹਨਾਂ ਵਿੱਚੋਂ ਇੱਕ ਜਗ੍ਹਾ ਅਸੀਂ ਸਿਲੈਕਟ, ਜੋ ਪਰਮਾਤਮਾ ਸਿਲੈਕਟ ਕਰਾਊਗਾ, ਅਸੀਂ ਕੌਣ ਆ ਸਿਲੈਕਟ ਕਰਨ ਵਾਲੇ, ਜੋ ਉਹਦੀ ਰਜ਼ਾ ਹੋਊਗੀ, ਜਿੱਥੇ ਉਹਨੂੰ ਮਨਜ਼ੂਰ ਹੋਊਗਾ ਕਿ ਇੱਥੇ ਗਊ ਮਾਤਾ ਦਾ ਰਹਿਨੁਮਾ ਬਣਨਾ ਚਾਹੀਦਾ।
ਜੀ, ਉਗਰਾਹੀ ਕਰਨੀ ਬੜੀ ਔਖੀ ਹੁੰਦੀ ਆ। ਆਪਾਂ ਜਦੋਂ ਕਿਤੇ ਉਗਰਾਹੀ ਕਰਨ ਜਾਂਦੇ ਹਾਂ ਨਾ, ਬੜੀਆਂ ਆਪਾਂ ਨੂੰ ਲੋਕਾਂ ਕੋਲ ਗੱਲਾਂ ਬਾਤਾਂ ਵੀ ਸੁਣਨੀਆਂ ਪੈਂਦੀਆਂ। ਕੋਈ ਕਹਿੰਦਾ ਜੀ ਇਹ ਠੱਗੀਆਂ ਮਾਰਦੇ ਕਿ ਨਾ ਇਹ ਕਿਸੇ ਪਤਾ ਨਹੀਂ ਕਾਹਦੇ ਵਾਸਤੇ ਇਕੱਠੇ ਕਰਦੇ ਆ। ਫਿਰ ਕਿੱਦਾਂ ਮਹਿਸੂਸ ਹੁੰਦਾ ਤੁਹਾਨੂੰ? ਤਰ੍ਹਾਂ ਤਰ੍ਹਾਂ ਦੇ ਬੰਦਿਆਂ ਨਾਲ ਤੁਹਾਡਾ ਵਾਹ ਪੈਂਦਾ।
ਦੇਖੋ, ਜਦੋਂ ਮਨ ਤੇ ਪੱਥਰ ਰੱਖ ਲਈਏ ਤੇ ਉਹਦੇ ਤੇ ਵਿਸ਼ਵਾਸ ਕਰ ਲਈਏ ਨਾ, ਇਹ ਗੱਲਾਂ ਸਾਰੀਆਂ ਐਉਂ ਲੱਗਦੀਆਂ ਜਿੱਦਾਂ ਕੋਈ ਲਾਗੋਂ ਦੀ ਐਵੇਂ ਲੰਘ ਗਿਆ, ਕੰਨਾਂ 'ਚ ਰੂੰ ਦੇਣਾ ਪੈਂਦਾ, ਮਨ ਤੇ ਪੱਥਰ ਰੱਖਣਾ ਪੈਂਦਾ, ਆਪਣੇ ਆਪ ਨੂੰ ਬਿਲਕੁਲ ਜ਼ੀਰੋ ਕਰਨਾ ਪੈਂਦਾ। ਫਿਰ ਆਪਣੀ ਆਪਣੀ ਜੋ ਵੀ ਹੈਸੀਅਤ ਹੁੰਦੀ ਆ, ਜੋ ਵੀ ਆਪਣਾ ਰੁਤਬਾ ਹੁੰਦਾ ਵਾ, ਉਹਨੂੰ ਬਿਲਕੁਲ ਨਿਲ ਕਰਨਾ ਪੈਂਦਾ। ਜੇ ਆਪਾਂ ਉਹਨੂੰ ਨਿਲ ਕਰ ਲਾਂਗੇ ਤੇ ਫਿਰ ਹੀ ਕੰਮ ਅਸੀਂ ਕਰ ਸਕਦੇ ਹਾਂ ਔਰ ਫਿਰ ਹੀ ਅਸੀਂ ਕੋਈ ਸੰਕਲਪ ਪੂਰਾ ਕਰ ਸਕਦੇ ਹਾਂ। ਪ੍ਰਭੂ ਤਾਂ ਹੀ ਸਾਥ ਦਿੰਦਾ ਵਾ ਜੇ ਆਪਣੇ ਵਿੱਚ ਸਾਡੇ ਹੈਂਕੜ ਹੋਊਗੀ ਤੇ ਅਸੀਂ ਬਾਜ਼ਾਰ ਵਿੱਚ ਹੀ ਰੇਹੜੀ ਛੱਡ ਕੇ ਆਪਣੇ ਘਰ ਆ ਸਕਦੇ ਹਾਂ।
ਰੇਹੜੀ ਚਲਾ ਨਹੀਂ ਸਕਦੇ। ਇਸ ਕਰਕੇ ਇਸ ਚੀਜ਼ ਦਾ ਕੋਈ ਡਰ ਨਹੀਂ ਮੈਨੂੰ।
ਜਿਸ ਤਰ੍ਹਾਂ ਗੱਲ ਕਰੀਏ, ਪਹਿਲਾਂ ਵੀ ਇੱਕ ਗਊਸ਼ਾਲਾ ਹੈਗੀ ਆ ਤੇ ਮਤਲਬ ਤੁਹਾਡਾ ਦੂਸਰੀ ਗਊਸ਼ਾਲਾ ਬਣਾਉਣ ਦਾ ਕਿਸ ਤਰ੍ਹਾਂ ਵਿਚਾਰ ਬਣਿਆ?
ਪਹਿਲੋਂ ਜੋ ਵੀ ਬੱਚੇ ਕੰਮ ਕਰ ਰਹੇ ਆ, ਬਹੁਤ ਅੱਛੇ ਬੱਚੇ ਆ, ਬਹੁਤ ਅੱਛੇ ਢੰਗ ਨਾਲ ਉਹ ਵੀ ਕੰਮ ਕਰ ਰਹੇ ਆ। ਔਰ ਮੇਰੇ ਮਨ 'ਚ ਇਹ ਵਿਚਾਰ ਆ ਕਿ ਜੋ ਗਊ ਮਾਤਾ ਜਿਹੜੀ ਆ, ਉਹ ਕੋਈ ਇੰਨੀਆਂ ਹੀ ਨਹੀਂ, ਆਪਣੇ ਜੰਡਿਆਲੇ ਦੇ ਇਰਦ ਗਿਰਦ ਇੰਨੀਆਂ ਕੁ ਗਊ ਮਾਤਾ ਹੈਗੀਆਂ ਵਾ ਕਿ ਅਸੀਂ 4 ਕਿੱਲਿਆਂ 'ਚ ਵੀ ਗਊਸ਼ਾਲਾ ਬਣਾ ਲਈਏ ਤੇ ਉੱਥੇ ਵੀ ਨਾ ਉਹ ਸਮਾ ਸਕਣ।
ਠੀਕ ਹੈ ਜੀ।
ਇਸ ਕਰਕੇ ਅਸੀਂ ਕਹਿੰਦੇ ਆ ਕਿ ਇਕੱਲਿਆਂ ਉਹਨਾਂ ਬੱਚਿਆਂ ਤੇ ਕਿਉਂ ਭਾਰ ਪਾਉਣਾ? ਉਹ ਜਿੰਨਾ ਕੁ ਬੱਚੇ ਕੰਮ ਕਰ ਰਹੇ ਆ, ਰਾਜੀ ਰਹਿਣ, ਕਰਦੇ ਰਹਿਣ, ਸਦਾ ਹੀ ਕਰਦੇ ਰਹਿਣ। ਔਰ ਰੱਬ ਮੈਨੂੰ ਡਿਊਟੀ ਦੇ ਰਿਹਾ ਵਾ ਤੇ ਮੈਂ ਕਿਉਂ ਪਿੱਛੇ ਹਟਾਂ? ਮੈਂ ਵੀ ਇਹ ਡਿਊਟੀ ਨਿਭਾਉਣੀ ਚਾਹੁੰਦਾ।
ਕੀ ਸੰਦੇਸ਼ ਦੇਣਾ ਚਾਹੁੰਦੇ ਸ਼ਹਿਰ ਵਾਸੀਆਂ ਨੂੰ?
ਸ਼ਹਿਰ ਵਾਸੀਆਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਆ ਕਿ ਜਿਹੜੀਆਂ ਗਊ ਮਾਤਾ ਮਤਲਬ ਸੜਕਾਂ ਦੇ ਉੱਤੇ ਫਿਰਦੀਆਂ ਔਰ ਜਿਨ੍ਹਾਂ ਦੇ ਕਈ ਵਾਰੀ ਰਾਤ ਨੂੰ ਹਨੇਰੇ ਐਕਸੀਡੈਂਟ ਹੋ ਜਾਂਦੇ ਆ ਔਰ ਕਈ ਬੱਚੇ, ਕਈ ਘਰ, ਔਰ ਗਊ ਮਾਤਾ ਦਾ ਉਹਦੇ 'ਚ ਮੈਂ ਕਸੂਰ ਨਹੀਂ ਕਹੂੰਗਾ, ਉਹਦੇ 'ਚ ਸਾਡਾ ਕਸੂਰ ਆ। ਜੇ ਅਸੀਂ ਉਹਨਾਂ ਨੂੰ ਸੰਭਾਲ ਲਵਾਂਗੇ ਤੇ ਇੱਕ ਤੇ ਹਾਦਸਿਆਂ ਤੋਂ ਬਚ ਜਾਵਾਂਗੇ, ਇੱਕ ਗਊ ਮਾਤਾ ਬਿਲਕੁਲ ਸੜਕ ਦੇ ਨਾਲ ਹੀ ਪਿਚਕ ਜਾਂਦੀ ਆ, ਕੋਈ ਉਹਨਾਂ ਦਾ ਵਾਲੀ ਵਾਰਸ ਨਹੀਂ ਹੁੰਦਾ, ਕੋਈ ਗੱਲ ਨਹੀਂ ਬਾਤ ਨਹੀਂ। ਅਸੀਂ ਉਹਨਾਂ ਸਾਰੀਆਂ ਚੀਜ਼ਾਂ ਨੂੰ ਰੋਕਥਾਮ ਲਾਉਣ ਦੀ ਨੀਤ ਦੇ ਨਾਲ, ਇਹ ਹਾਦਸਿਆਂ ਤੋਂ ਜਨਤਾ ਨੂੰ ਬਚਾਉਣ ਦੀ ਨੀਤ ਦੇ ਨਾਲ ਔਰ ਗਊ ਮਾਤਾ ਨੂੰ ਇਹਨਾਂ ਹਾਦਸਿਆਂ ਦਾ ਸ਼ਿਕਾਰ ਹੋਣ ਤੋਂ ਬਚਾਉਣ ਦੀ ਨੀਤ ਦੇ ਨਾਲ ਇਹ ਅਸੀਂ ਕੰਮ ਸ਼ੁਰੂ ਕਰਨ ਲੱਗੇ ਹਾਂ। ਸਾਨੂੰ ਹੋਰ ਕਿਸੇ ਕਿਸਮ ਦਾ, ਪਰਮਾਤਮਾ ਗਵਾਹ, ਸਾਨੂੰ ਕਿਸੇ ਕਿਸਮ ਦਾ ਕੋਈ ਲਾਲਚ ਨਹੀਂ, ਕੋਈ ਲਾਲਚ ਨਹੀਂ।
ਇਹ ਉਪਰਾਲਾ ਤੁਸੀਂ ਇਕੱਲੇ ਕਰ ਰਹੇ ਜਾਂ ਤੁਹਾਡਾ ਕੋਈ ਸਹਿਯੋਗੀ ਵੀ ਹੈਗਾ ਨਾਲ?
ਨਹੀਂ, ਮੈਂ ਇਕੱਲੇ ਨਹੀਂ ਸ਼ੁਰੂ ਕੀਤਾ ਸੀ ਜੀ।
ਅੱਛਾ ਜੀ।
ਤੇ ਔਰ ਜਿਸ ਦਿਨ ਮੈਂ ਤੁਰ ਪਿਆ ਪਹਿਲੇ ਦਿਨ ਤੇ ਦੂਸਰੇ ਦਿਨ ਮੈਨੂੰ, ਉਰੇ ਆਓ ਕੇਸ਼ਵ ਜੀ, ਦੂਸਰੇ ਦਿਨ ਇਹ ਕਾਕਾ ਮੇਰੇ ਕੋਲ ਆਇਆ, ਮੈਨੂੰ ਕਹਿੰਦਾ ਚਾਚਾ ਜੀ ਤੁਸੀਂ ਇਕੱਲੇ ਨਾ ਜਾਓ, ਮੈਂ ਤੁਹਾਡੇ ਨਾਲ ਆ।
ਠੀਕ ਹੈ ਜੀ।
ਤੇ ਇਸ ਬੱਚੇ ਨੇ ਮੇਰਾ ਸਾਥ ਦਿੱਤਾ। ਮੈਂ ਕਿਹਾ ਜੇ ਪੁੱਤ ਤੂੰ ਨਾਲ ਆ ਤੇ ਜੋ ਮੇਰੇ ਮਨ 'ਚ ਜਿੱਦਾਂ ਗੱਲਾਂ ਬਾਤਾਂ ਜੋ ਤੈਨੂੰ ਮੈਂ ਦੱਸ ਦਿੱਤੀਆਂ, ਜੋ ਤੁਹਾਨੂੰ ਮੈਂ ਹੁਣ ਦੱਸੀਆਂ ਬੋਲ ਕੇ ਸਭ ਇਹਨੂੰ ਦੱਸ ਦਿੱਤੀਆਂ, ਮੈਂ ਉਸੇ ਤਰ੍ਹਾਂ ਹੀ ਕੰਮ ਕਰਨਾ ਚਾਹੁੰਦਾ।
ਠੀਕ ਹੈ ਜੀ।
ਤੇ ਇਸ ਬੱਚੇ ਨੇ ਆ ਆਪਣਾ ਵਰਕਰ, ਉਰੇ ਆ ਪੁੱਤ, ਇਹ ਸੇਵਾਦਾਰ ਨਾਲ ਮੇਰੇ ਇਹਨੇ ਛੱਡ ਦਿੱਤਾ ਕਿ ਤੁਸੀਂ ਇਕੱਲੇ ਰੇਹੜੀ ਨਹੀਂ ਖਿੱਚਣੀ, ਗਰਮੀ ਬੜੀ ਆ। ਤੇ ਮੈਂ ਕਿਹਾ ਪੁੱਤ ਮੈਨੂੰ ਮਹਾਰਾਜ ਦੀ ਕਿਰਪਾ ਵਾ, ਮੈਨੂੰ ਗਰਮੀ ਤੋਂ ਡਰ ਨਹੀਂ ਲੱਗਦਾ। ਪਰ ਫਿਰ ਵੀ ਕਹਿੰਦਾ ਨਹੀਂ, ਤੁਸੀਂ ਇਹਨੂੰ ਨਾਲ ਲਿਜਾਓ। ਇਹ ਬੱਚਾ ਇਹਨਾਂ ਨੇ ਮੈਨੂੰ ਦਿੱਤਾ ਨਾਲ ਔਰ ਮੈਂ ਇਹਦੇ ਨਾਲ ਅਸੀਂ ਦੋਵੇਂ ਉਗਰਾਹੀ ਕਰਦੇ ਹਾਂ। ਲੋੜ ਪੈਣ ਤੇ ਕਹਿੰਦਾ ਇਹ ਕਿਤੇ ਜਾਵੇ ਤੇ ਮੈਂ ਵੀ ਨਾਲ ਜਾਣ ਨੂੰ ਤਿਆਰ ਹਾਂ, ਕੋਈ ਦਿੱਕਤ ਵਾਲੀ ਗੱਲ ਨਹੀਂ। ਔਰ ਤੇ ਇਹ ਬੱਚਾ ਵਿਵੇਕ ਮਹਾਜਨ, ਇਹ ਬੱਚਾ ਜਿਹੜਾ ਆ, ਇਹ ਵੀ ਬਿਲਕੁਲ ਮੇਰੇ ਨਾਲ ਐਗਰੀ ਆ ਕਿ ਚਾਚਾ ਜੀ ਜਿਸ ਤਰ੍ਹਾਂ ਤੁਸੀਂ ਸੋਚਿਆ ਇਸ ਤਰ੍ਹਾਂ ਦਾ ਕੰਮ ਕਰਨ ਨੂੰ ਮੈਂ ਵੀ ਤਿਆਰ ਹਾਂ। ਇਸੇ ਤਰ੍ਹਾਂ ਮੇਰੇ ਕੋਲ 4 ਬੱਚੇ ਹੋਰ ਹੈਗੇ ਆ ਜਿਹੜੇ ਕਿ ਇਸ ਵੇਲੇ ਮੈਂ ਮੌਜੂਦ ਨਹੀਂ ਕਰ ਪਾਇਆ। ਉਹਨਾਂ ਦੀ ਅਸੀਂ ਇਹ ਆਪਣੀ ਇੱਕ ਬਣਾਵਾਂਗੇ ਕਮੇਟੀ ਤੇ ਉਹਦੇ ਮੁਤਾਬਕ ਅਸੀਂ ਸਾਰਾ ਕੰਮ, ਜਿਹੜੀ ਜਗ੍ਹਾ ਹੋਊਗੀ ਉਹ ਕਮੇਟੀ ਦੇ ਨਾਂ ਤੇ ਹੋਊਗੀ ਤੇ ਉਸੇ ਤਰ੍ਹਾਂ ਹੀ ਜਿਹੜਾ ਨਕਸ਼ਾ ਬਣਾਇਆ ਵਾ ਉਹ ਇੱਥੇ ਦਿਮਾਗ 'ਚ ਪਰਮਾਤਮਾ ਨੇ ਦਿੱਤਾ ਹੋਇਆ, ਉਸੇ ਮੁਤਾਬਕ ਹੀ ਗਊਸ਼ਾਲਾ ਬਣੂਗੀ।
ਠੀਕ ਹੈ ਜੀ। ਹਾਂਜੀ ਹਾਂਜੀ।
ਇਸ ਤਰ੍ਹਾਂ ਦੀ ਬਣੂਗੀ ਕਿ ਹਰ ਇਨਸਾਨ ਗਊਸ਼ਾਲਾ ਦੀ ਪਰਿਕਰਮਾ ਤੱਕ ਕਰ ਸਕੂਗਾ।
ਧੰਨਵਾਦ ਜੀ, ਬਹੁਤ ਵਧੀਆ ਤੁਸੀਂ ਦੱਸਿਆ, ਜੋ ਵੀ ਆਪਣੇ ਵਿਚਾਰ ਦੱਸੇ। ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਕੇਸ਼ਵ।
ਕੇਸ਼ਵ ਜੀ, ਕਿਸ ਤਰ੍ਹਾਂ ਦੇ ਤੁਹਾਨੂੰ ਇਹਨਾਂ ਦੇ ਕੁਲਵੰਤ ਰਾਏ ਜੀ ਦੇ ਜਿਹੜਾ ਜੋ ਇਹਨਾਂ ਨੇ ਉਪਰਾਲਾ ਸ਼ੁਰੂ ਕੀਤਾ, ਕਿਸ ਤਰ੍ਹਾਂ ਦਾ ਲੱਗਾ ਤੁਹਾਨੂੰ?
ਦੇਖੋ, ਜਦੋਂ ਮੈਨੂੰ ਪਤਾ ਚੱਲਿਆ ਕਿ ਇਹਨਾਂ ਨੇ ਇਹ ਸਟੈਪ ਮਤਲਬ ਕਰਨਗੇ, ਗਊਸ਼ਾਲਾ ਬਣਾਉਣ ਲੱਗੇ ਆ, ਤੇ ਮੇਰੀ ਵੀ ਇੱਛਾ ਸੀ ਕਿ ਜੰਡਿਆਲੇ ਇੱਕ ਅੱਛੀ ਗਊਸ਼ਾਲਾ ਬਣੇ, ਤੇ ਮੈਂ ਫਿਰ ਇਹਨਾਂ ਦੇ ਕੋਲ ਆਇਆ, ਮੈਂ ਆਪਣੇ ਵਿਚਾਰ ਪੇਸ਼ ਕੀਤੇ। ਇਹਨਾਂ ਨੇ ਆਪਣੇ ਦੱਸਿਆ ਕਿ ਮੈਂ ਇਸ ਤਰ੍ਹਾਂ ਕਰਨਾ ਚਾਹੁੰਦਾ, ਮੈਨੂੰ ਅੱਛਾ ਲੱਗਾ। ਮੈਂ ਕਿਹਾ ਮੈਂ ਫਿਰ ਤੁਹਾਨੂੰ ਮੈਂ ਸਪੋਰਟ ਕਰਦਾ, ਜਿੰਨਾ ਮੈਂ ਅੱਛਾ ਕਰ ਸਕਦਾ ਇਹਨਾਂ ਨਾਲ ਸਪੋਰਟ ਕਰੂੰਗਾ ਮੈਂ।
ਤੁਹਾਡੇ ਵੱਲੋਂ ਫਿਰ ਕਿਸ ਤਰ੍ਹਾਂ ਦੀ ਸਪੋਰਟ ਦਿੱਤੀ ਹੋਈ ਇਹਨਾਂ ਨੂੰ?
ਦੇਖੋ, ਜੋ ਮੈਂ ਫਾਈਨੈਂਸ਼ੀਅਲੀ ਕਰ ਸਕਦਾ ਕਰੂੰਗਾ।
ਠੀਕ ਹੈ ਜੀ।
ਜੋ ਅਸੀਂ ਫਿਜ਼ੀਕਲੀ ਨਾਲ ਨਾਲ ਚੱਲ ਰਹੇ ਹਾਂ, ਉਹ ਵੀ ਚੱਲਾਂਗੇ।
ਠੀਕ ਹੈ ਜੀ।
ਜਿੱਥੇ ਜਿੱਥੇ ਅਸੀਂ ਮਤਲਬ ਅੱਛਾ ਕਰ ਸਕਦੇ, ਭਗਵਾਨ ਦੀ ਕਿਰਪਾ ਨਾਲ ਕਰਾਂਗੇ ਜ਼ਰੂਰ।
ਠੀਕ ਹੈ ਜੀ, ਧੰਨਵਾਦ ਜੀ।
ਸ਼ੁਕਰੀਆ ਜੀ।
ਤੁਸੀਂ ਇਹਨਾਂ ਦੇ ਨਾਲ ਜਾਂਦੇ ਜੇ?
ਬਿਲਕੁਲ ਜੀ।
ਕੀ ਨਾਂ ਤੁਹਾਡਾ?
ਸੁਨੀਲ ਕੁਮਾਰ।
ਕਿਸ ਤਰ੍ਹਾਂ ਫਿਰ ਤੁਹਾਡੇ ਦਿਲ 'ਚ ਕਿੱਦਾਂ ਇਹ ਆਇਆ ਵੀ ਮੈਂ ਵੀ ਸੇਵਾ ਦੇ ਵਿੱਚ ਹਿੱਸਾ ਪਾਵਾਂ?
ਬਹੁਤ ਵਧੀਆ ਵਿਚਾਰ ਹੈ ਇਹਨਾਂ ਦੇ। ਇਹਨਾਂ ਨੇ ਰੱਬ ਲੇਖੇ ਲਾਇਆ ਸਾਨੂੰ, ਇਹਨਾਂ ਦੇ ਸਦਾ ਨਾਲ ਰਵਾਂਗੇ।
ਖੁਸ਼ ਜੇ ਤੁਸੀਂ ਇਹਨਾਂ ਨਾਲ ਜਾ ਕੇ?
ਬਿਲਕੁਲ ਜੀ।
ਮਨ ਨੂੰ ਬਹੁਤ ਸ਼ਾਂਤੀ ਮਿਲਦੀ ਹੈ।
ਬਹੁਤ ਸ਼ਾਂਤੀ ਮਿਲਦੀ ਹੈ।
ਠੀਕ ਹੈ ਜੀ, ਧੰਨਵਾਦ ਜੀ। ਮੇਰੇ ਕੋਲ ਹੋਰ ਵੀ ਸ਼ਹਿਰ ਵਾਸੀ ਮੇਰੇ ਨਾਲ ਖੜੇ ਆ, ਇਹਨਾਂ ਨਾਲ ਵੀ ਗੱਲਬਾਤ ਕਰੂੰਗਾ। ਹਾਂਜੀ ਵੀਰ ਜੀ, ਇਹ ਕੁਲਵੰਤ ਰਾਏ ਜੀ ਨੇ ਜਿਹੜਾ ਉਪਰਾਲਾ ਸ਼ੁਰੂ ਕੀਤਾ ਸ਼ਹਿਰ ਦੇ ਵਿੱਚ, ਇੱਕ ਸ਼ਹਿਰ ਵਿੱਚ ਉਗਰਾਹੀ ਕਰਕੇ ਇੱਕ ਗਊਸ਼ਾਲਾ ਬਣਾਉਣ ਦਾ, ਤੇ ਕਿਸ ਤਰ੍ਹਾਂ ਲੱਗਾ ਤੁਹਾਨੂੰ?
ਮੈਂ ਜੀ ਕੁਲਵੰਤ ਰਾਏ ਜੀ ਨੂੰ 40 ਸਾਲ ਤੋਂ ਬਹੁਤ ਚੰਗੀ ਤਰ੍ਹਾਂ ਜਾਣਦਾ ਜੀ। ਜਿਹੜੇ ਕੰਮ ਨੂੰ ਇਹ ਚੁੱਕ ਲੈਂਦੇ ਆ, ਉਹਨੂੰ ਪੂਰਾ ਕਰਕੇ ਛੱਡਦੇ ਆ। ਇਹ ਇਹਨਾਂ ਦੀ ਬਹੁਤ ਬਹਾਦਰੀ ਆ। ਇਹ ਇਕੱਲੇ ਵੀ ਤੁਰ ਪੈਂਦੇ ਆ, ਕਿਸੇ ਦੀ ਇਹਨਾਂ ਨੂੰ ਕੋਈ ਏਡੀ ਕੋਈ ਜ਼ਰੂਰਤ ਨਹੀਂ ਸਮਝਦੇ। ਜਿੱਦਾਂ ਇਹ ਯਾਤਰਾ ਤੇ ਗਏ ਆ, 64 ਦਿਨ ਦੀ ਯਾਤਰਾ ਕੋਈ ਛੋਟੀ ਜਿਹੀ ਯਾਤਰਾ ਨਹੀਂ, ਕੋਈ ਵੀ ਨਹੀਂ ਕਰ ਸਕਦਾ। ਇਹ ਭਗਵਾਨ ਤੋਂ ਬਗੈਰ ਇਹ ਤਾਕਤ ਨਹੀਂ ਮਿਲਦੀ। ਹੁਣ ਵੀ ਭਗਵਾਨ ਇਹਨਾਂ ਨੂੰ ਤਾਕਤ ਦਊਗਾ, ਇਹ ਕੰਮ ਜਿਹੜਾ ਨੇਪਰੇ ਚੜ੍ਹਾ ਕੇ ਦਊਗਾ, ਇਹ ਕੰਮ ਜਿਹੜਾ ਨੇਪਰੇ ਚੜੂਗਾ ਤੇ ਸ਼ਹਿਰ 'ਚ ਇੱਕ ਚੰਗੀ ਗਊਸ਼ਾਲਾ ਸ਼ਹਿਰ ਵਾਲਿਆਂ ਨੂੰ ਮਿਲੂਗੀ। ਬਸ ਇੱਦਾਂ ਹੀ ਕਹਿੰਦਾ ਹੋਇਆ ਖਿਮਾ ਦਾ ਜਾਚਕ।
ਧੰਨਵਾਦ ਜੀ। ਇਹ ਸਨ ਜੀ ਆਪਣਾ ਕੁਲਵੰਤ ਰਾਏ ਜੀ ਬਾਰੇ ਆਪਾਂ ਗੱਲ ਕਰਦੇ ਹਾਂ ਕਿ ਪਿਛਲੇ ਦਿਨੀ ਇਹ 64 ਦਿਨ ਦੀ ਯਾਤਰਾ ਜਿਹੜੀ ਕਿ ਗੁਜਰਾਤ ਦੇ ਵਿੱਚ ਇੱਕ ਧਾਰਮਿਕ ਸਥਾਨ ਤੇ ਕਰਕੇ ਆਏ ਆ। ਬੜੀ ਵੱਡੀ ਗੱਲ ਆ ਇਹ, ਆਪਾਂ ਦੇ ਇੱਕ ਦਿਨ ਵਾਸਤੇ ਵੀ ਕਿਤੇ ਨਿਕਲਣਾ ਹੋਵੇ ਤਾਂ ਬੜਾ ਔਖਾ ਵਾ, ਔਰ ਉਹ ਵੀ ਤੁਰ ਕੇ ਪੈਦਲ ਯਾਤਰਾ, ਇਕੱਲੇ 64 ਦਿਨ ਦੀ ਯਾਤਰਾ ਕਰਨ ਤੋਂ ਬਾਅਦ ਇਹਨੇ ਆਪਣੇ ਘਰ ਪਹੁੰਚੇ ਆ।
ਉਹ ਵੀ
ਔਰ ਘਰ ਬਹਿਣ ਦੇ ਉਪਰੰਤ ਇਹਨਾਂ ਦਾ ਮਨ ਵਿੱਚ ਇਹਨਾਂ ਨੂੰ ਪਰਮਾਤਮਾ ਨੇ ਇਹਨਾਂ ਨੂੰ ਕੋਈ ਆਵਾਜ਼ ਦਿੱਤੀ ਹੈ ਕਿ ਤੁਸੀਂ ਆਹ ਉਪਰਾਲਾ ਕਰੋ, ਔਰ ਉਹ ਉਪਰਾਲਾ ਕਰਦਿਆਂ ਹੋਇਆਂ ਇਹਨਾਂ ਨੇ ਇੱਕ ਬੀੜਾ ਚੁੱਕਿਆ ਕਿ ਮੈਂ ਸ਼ਹਿਰ ਵਿੱਚੋਂ ਇਕੱਲੇ ਇਕੱਲੇ ਦੁਕਾਨ ਤੇ ਜਾ ਕੇ, ਇਕੱਲੇ ਇਕੱਲੇ ਘਰ ਤੇ ਜਾ ਕੇ ਉਗਰਾਹੀ ਕਰਕੇ ਜੋ ਵੀ ਕਿਸੇ ਦੀ ਸ਼ਰਧਾ ਵਾ, ਕੋਈ 1 ਰੁਪਈਆ ਪਾਵੇ, 10 ਰੁਪਈਏ ਪਾਵੇ, 50, 100, ਜਿੰਨਾ ਵੀ ਕਿਸੇ ਦੀ ਸ਼ਰਧਾ ਅਨੁਸਾਰ ਉਗਰਾਹੀ ਪਾਉਂਦਾ ਵਾ, ਔਰ ਉਹਨਾਂ ਪੈਸਿਆਂ ਦੇ ਨਾਲ ਇਹਨਾਂ ਨੇ ਇੱਕ ਜਗ੍ਹਾ ਖਰੀਦ ਕੇ ਔਰ ਗਊਸ਼ਾਲਾ ਬਣਾਉਣ ਦਾ ਜਿਹੜਾ ਇੱਕ ਬਹੁਤ ਵੱਡਾ ਇਹਨਾਂ ਨੇ ਉਦਮ ਆਰੰਭਿਆ ਵਾ। ਔਰ ਬੜੀ ਵੱਡੀ ਗੱਲ ਆ, ਇਹ ਕੋਈ ਛੋਟਾ ਜਿਹਾ ਹੈ ਨਹੀਂ ਗਾ ਕੰਮ ਵੀ ਕੋਈ 1000 2000 ਵਾਲਾ ਜਾਂ ਲੱਖ 2 ਲੱਖ ਵਾਲਾ, ਇਹਦੇ ਵਿੱਚ ਹੋ ਸਕਦਾ ਕਰੋੜ ਰੁਪਈਆ ਵੀ ਥੋੜ੍ਹਾ ਵਾ, ਪਰ ਫਿਰ ਵੀ ਇਹਨਾਂ ਨੇ ਬੜਾ ਵੱਡੇ ਹੌਸਲਾ ਕਰਕੇ ਬੜਾ ਉਪਰਾਲਾ ਇਹਨਾਂ ਨੇ ਇਹ ਕੀਤਾ ਵਾ ਕਿ ਜਿਹੜੀ ਜਿੰਨੀ ਵੀ ਰਕਮ ਇਕੱਠੀ ਹੁੰਦੀ ਆ ਕਰਕੇ। ਔਰ ਇਹ ਜਿਹੜਾ ਗਊਸ਼ਾਲਾ ਸਾਡੇ ਜੰਡਿਆਲੇ ਵਿੱਚ ਅੱਗੇ ਵੀ ਹੈਗੀ ਆ, ਪਰ ਚਲੋ ਇਹ ਜਿੰਨੀਆਂ ਗਊਆਂ ਵਾ ਉਸ ਹਿਸਾਬ ਨਾਲ ਗਊਸ਼ਾਲਾ ਛੋਟੀ ਆ। ਆਪਾਂ ਸੜਕਾਂ 'ਤੇ ਵੇਖਦੇ ਹਾਂ, ਆਮ ਅਕਸਰ ਐਕਸੀਡੈਂਟ ਹੁੰਦੇ ਰਹਿੰਦੇ ਗਊਆਂ ਦੇ ਕਰਕੇ। ਇਹਨਾਂ ਨੇ ਕਿਹਾ ਵੀ ਜਿੰਨੀਆਂ ਵੀ ਗਊਆਂ ਸਾਡੇ ਲਾਗੇ ਜੰਡਿਆਲਾ ਗੁਰੂ ਦੇ ਲਾਗੇ ਬੰਨੇ ਕਿਤੇ ਵੀ ਜਿੰਨੀਆਂ ਵੀ ਗਊਆਂ ਹੋਣਗੀਆਂ, ਸਾਰੀਆਂ ਨੂੰ ਉਹ ਆਪਣੇ ਨਵਾਂ ਜਿਹੜਾ ਗਊਸ਼ਾਲਾ ਤਿਆਰ ਕਰਨਗੇ, ਉਹਦੇ ਵਿੱਚ ਲਿਆ ਕੇ ਉਹਨਾਂ ਨੂੰ ਰੱਖਿਆ ਜਾਊਗਾ ਔਰ ਉਹਨਾਂ ਦਾ ਪਾਲਣ ਪੋਸ਼ਣ ਕੀਤਾ ਜਾਊਗਾ। ਔਰ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਇਹਨਾਂ ਨੇ ਵੀ ਇਹਨਾਂ ਨੇ ਵੀ ਇਹ ਵੀ ਅਪੀਲ ਕਰਦੇ ਔਰ ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਜਿੰਨਾ ਵੀ ਹੋ ਸਕੇ ਜੋ ਵੀ ਤੁਹਾਡੇ ਕੋਲ ਸਰਦਾ ਬਣਦਾ ਤਿਲ ਫੁੱਲ ਇਹਨਾਂ ਨੂੰ ਇਹਨਾਂ ਦਾ ਆਪਣਾ ਪਾਇਆ ਜਾਵੇ ਇਹਨਾਂ ਦੀ ਗੋਲਕ ਵਿੱਚ, ਤਾਂ ਜੋ ਸਾਡੇ ਸ਼ਹਿਰ ਨੂੰ ਹੋਰ ਖੁਸ਼ਹਾਲ ਬਣਾਇਆ ਜਾਵੇ। ਮੈਂ ਜੰਡਿਆਲਾ ਗੁਰੂ ਤੋਂ ਜਸਪਾਲ ਸ਼ਰਮਾ, The Summer News.